ਹੋ ਰੜਕੇ, ਰੜਕੇ, ਰੜਕੇ ਨੀ ਲੱਗੇ ਹੋਏ ਖਾੜੇ ਨੂੰ ਲੋਕ ਵੇਖਦੇ ਕੋਠਿਆਂ ਤੇ ਚੜ੍ਹ ਕੇ। ਗਾਣਾ ਸੀਗਾ ਉਹ ਚੱਲਦਾ, ਗਾਣਾ ਸੀਗਾ ਉਹ ਚੱਲਦਾ ਨੀ ਜਿਹੜਾ ਟਕੂਏ ਤੇ ਟਕੂਆ ਖੜਕੇ ਗਾਉਣ ਚਮਕੀਲੇ ਦਾ। ਸੁਣ ਜਾ ਰਕਾਨੇ ਖੜਕੇ ਗਾਉਣ ਚਮਕੀਲੇ ਦਾ, ਸੁਣ ਜਾ ਰਕਾਨੇ ਖੜਕੇ ਗਾਉਣ ਚਮਕੀਲੇ ਦਾ। ਉਹਨੇ ਤਾਂ ਸਿਰਫ ਸੀਗਾ ਇੱਕ ਗਾਇਆ, ਅੱਜ ਤਾਂ ਜਾਂਦਾ ਨਗੇਜ ਵਿਖਾਇਆ। ਉਹਨੇ ਤਾਂ ਸਿਰਫ ਸੀਗਾ ਇੱਕ ਗਾਇਆ, ਅੱਜ ਤਾਂ ਜਾਂਦਾ ਨਗੇਜ ਵਿਖਾਇਆ। ਬਾਈ ਜਰਨੈਲ ਨੇ ਸੱਚ ਸੁਣਾਇਆ, ਬਾਈ ਜਰਨੈਲ ਨੇ ਸੱਚ ਸੁਣਾਇਆ, ਬੜਬਰ ਮਾੜੀ ਗੁਜ਼ਰ ਗਈ। ਹਉ ਮਾਰ ਕੇ ਬਾਈ ਚਮਕੀਲਾ ਫੇਰ ਕਿਹੜਾ ਦੁਨੀਆ ਸੁਧਰ ਗਈ। ਨਾਲੇ ਮਾਰ ਕੇ ਬਾਈ ਚਮਕੀਲਾ ਫੇਰ ਕਿਹੜਾ ਦੁਨੀਆ ਸੁਧਾਰ ਦਿੱਤੀ।
ਲਓ ਵੀ ਦੋਸਤੋ, ਅੱਜ ਆਪਾਂ ਬਾਈ ਅਮਰ ਸਿੰਘ ਚਮਕੀਲੇ ਦੀ 37ਵੀਂ ਬਰਸੀ ਦੇ ਮੌਕੇ ਪਿੰਡ ਦੁੱਗਰੀ ਪਹੁੰਚੇ ਹਾਂ। ਦੁੱਗਰੀ ਦੇ ਵਿੱਚ ਸਾਡੀ ਮੁਲਾਕਾਤ ਇਹਨਾਂ ਸਾਥੀਆਂ ਦੇ ਨਾਲ ਹੋਈ ਹੈ। ਬਾਈ ਜਿਹੜੇ ਆ ਸਰਦੂਲਗੜ੍ਹ ਤੋਂ ਆਏ ਆ, ਬੜੇ ਫੈਨ ਆ ਬਾਈ ਚਮਕੀਲੇ ਦੇ। ਜਰਨੈਲ ਸਿੰਘ ਜੀ ਨਾਲ ਆਪਾਂ ਗੱਲਬਾਤ ਕਰਾਂਗੇ, ਗੀਤ ਵੀ ਸੁਣਾਂਗੇ ਇਹਨਾਂ ਕੋਲੋਂ ਬਾਈ ਚਮਕੀਲੇ ਦੇ। ਹਾਂਜੀ ਜਰਨੈਲ ਸਿੰਘ ਜੀ, ਕਿੰਨਾ ਕੁ ਯਾਦ ਕਰਦੇ ਆ ਜਾਂ ਪਿਆਰ ਕਰਦੇ ਆ ਬਾਈ ਚਮਕੀਲੇ ਨੂੰ?
ਮੈਂ ਕਹਿਣਾ ਜੀ, ਚਮਕੀਲਾ ਇੱਕ ਇਸ ਤਰ੍ਹਾਂ ਦਾ, ਮਤਲਬ ਵੀ ਉਹਨੂੰ ਯਾਦ ਕਰਿਆ ਜਾਂਦਾ, ਜਿਸ ਤਰ੍ਹਾਂ ਬੰਦਾ ਰੱਬ ਨੂੰ ਯਾਦ ਕਰਦਾ ਗਾ, ਹਰ ਵੇਲੇ ਭੁੱਲਦਾ ਨਹੀਂ ਹੈਗਾ। ਇਸੇ ਤਰ੍ਹਾਂ ਚਮਕੀਲੇ ਨੂੰ ਅਸੀਂ ਰੱਬ ਵਾਂਗੂ ਪੂਜਦੇ ਹਾਂ ਤੇ ਰੱਬ ਵਾਂਗੂ ਉਹ ਸਾਡੇ ਦਿਲਾਂ ਦੇ ਵਿੱਚ ਵਸ ਰਿਹਾ ਜੀ।
ਕਦੀ ਬਾਈ ਚਮਕੀਲੇ ਦੇ ਰੂਬਰੂ ਦਰਸ਼ਨ ਕੀਤੇ? ਕਦੇ ਕੋਈ ਅਖਾੜਾ ਦੇਖਿਆ ਬਾਈ ਚਮਕੀਲੇ ਦਾ?
ਬਾਈ ਜੀ, ਸਾਡੀ ਮਾੜੀ ਕਿਸਮਤ ਸੀਗੀ, ਮੈਂ ਪਾਲੀ ਰਲਿਆ ਹੁੰਦਾ ਸੀਗਾ 84 ਦੇ ਵਿੱਚ। ਇਹ ਸਾਡੇ ਨੇੜੇ ਪਿੰਡ ਸਰਦੂਲੇ ਵਾਲਾ ਗਾ, ਬਾਠਾਂ ਦੇ ਇਹ ਵਿਆਹ ਦੇ ਵਿੱਚ ਬਾਈ ਸਰਦਾਰ ਚਮਕੀਲਾ ਸਿੰਘ ਜੀ ਆਏ ਸੀਗੇ, ਪਰ ਸਾਨੂੰ ਉਸ ਖਾੜੇ ਦੇ ਵਿੱਚ ਉਹ ਜ਼ਿਮੀਂਦਾਰ ਨੇ ਨਹੀਂ ਜਾਣ ਦਿੱਤਾ, ਅਸੀਂ ਮਜਬੂਰ ਹੋ ਕੇ ਰਹਿ ਗਏ। ਪਰ ਅੱਜ ਉਹ ਗੱਲਾਂ ਯਾਦ ਆਉਂਦੀਆਂ ਨੇ ਵੀ ਜੇ ਆਹ ਪਤਾ ਹੁੰਦਾ ਵੀ ਆਹ ਟਾਈਮ ਨੇ ਆਉਣਾ, ਵੀ ਬਾਈ ਚਮਕੀਲੇ ਨੇ ਸਦਾ ਨਹੀਂ ਰਹਿਣਾ ਸਾਡੇ ਵਿੱਚ, ਅਸੀਂ ਚਾਹੇ ਸਾਨੂੰ ਉਹ ਸੀਰ ਕਿਉਂ ਨਾ ਛੱਡ ਕੇ ਜਾਣਾ ਪੈ ਜਾਂਦਾ, ਪਰ ਅਸੀਂ ਜਾਂਦੇ ਲਾਜ਼ਮੀ।
ਮਤਲਬ ਉਦੋਂ ਤੁਹਾਨੂੰ ਜਿਸ ਜ਼ਿਮੀਂਦਾਰ ਕੋਲ ਕੰਮ ਕਰਦੇ ਸੀ, ਛੁੱਟੀ ਨਹੀਂ ਮਿਲੀ, ਇਸ ਕਰਕੇ ਅਖਾੜਾ ਨਹੀਂ ਦੇਖ ਸਕੇ।
ਬਹੁਤ ਦੁੱਖ ਆਇਆ ਜੀ ਇਸ ਗੱਲ ਦਾ, ਅੱਜ ਵੀ ਉਸ ਗੱਲ ਦਾ ਦੁੱਖ ਆ ਸਾਨੂੰ।
ਤੇ ਹੁਣ ਇੱਥੇ ਬਾਈ ਚਮਕੀਲੇ ਦੀ ਬਰਸੀ ਤੇ ਆਉਂਦਿਆਂ ਨੂੰ ਕਿੰਨੇ ਸਾਲ ਹੋ ਗਏ?
ਮੈਂ ਪਹਿਲੀ ਵਾਰ ਆਇਆ ਜੀ।
ਅੱਛਾ, ਤੁਸੀਂ ਪਹਿਲੀ ਵਾਰੀ ਆਏ?
ਇਹ ਮੇਰੇ ਸਾਥੀਆਂ ਨੂੰ ਹੋ ਗਏ 5-6 ਸਾਲ ਆਉਂਦਿਆਂ ਨੂੰ ਜੀ।
ਠੀਕ ਹੈ, ਕੋਈ ਬਾਈ ਚਮਕੀਲੇ ਦਾ ਗੀਤ ਸੁਣਾਓਗੇ ਸਾਨੂੰ?
ਹਾਂਜੀ, ਮੈਂ ਬਾਈ ਚਮਕੀਲੇ ਤੇ ਗੀਤ ਲਿਖਿਆ ਹੋਇਆ ਗਾ ਵੀ ਜਿਹੜੇ ਉਦੋਂ ਦੇ ਹਾਲਾਤ ਸੀਗੇ ਤੇ ਅੱਜ ਦੇ ਹਾਲਾਤਾਂ ਦੇ ਵਿੱਚ ਵੀ ਕੀ ਫਰਕ ਪਿਆ ਗਾ।
ਠੀਕ ਹੈ ਜੀ।
ਹੋ ਮਾਰ ਕੇ ਅਮਰਜੋਤ ਚਮਕੀਲਾ ਕੀ ਕਰਤਾ ਹੀਲਾ, ਮਾਰ ਕੇ ਅਮਰਜੋਤ ਚਮਕੀਲਾ ਕੀ ਕਰਤਾ ਹੀਲਾ, ਚਾਹੇ ਬਣਿਆ ਫਿਰੇ ਕੋਈ ਕੀਲਾ, ਚਾਹੇ ਬਣਿਆ ਫਿਰੇ ਕੋਈ ਕੀਲਾ, ਉਹ ਦੁਨੀਆ ਦੂਣੀ ਉਧਰ ਗਈ। ਹੋ ਮਾਰ ਕੇ ਬਾਈ ਚਮਕੀਲਾ ਫੇਰ ਕਿਹੜਾ ਦੁਨੀਆ ਸੁਧਰ ਗਈ, ਨਾਲੇ ਮਾਰ ਕੇ ਬਾਈ ਚਮਕੀਲਾ ਫੇਰ ਕਿਹੜਾ ਦੁਨੀਆ ਸੁਧਾਰ ਦਿੱਤੀ।
ਹੁਣ ਕੀ ਬੰਦ ਲਚਰਤਾ ਕਰਤੀ, ਕਿਹੜਾ ਸਵਰਗ ਬਣਾਤੀ ਧਰਤੀ। ਹੁਣ ਕੀ ਬੰਦ ਲਚਰਤਾ ਕਰਤੀ, ਕਿਹੜਾ ਸਵਰਗ ਬਣਾਤੀ ਧਰਤੀ। ਜਿਨ੍ਹਾਂ ਲਾਪਰਵਾਹੀ ਵਰਤੀ, ਜਿਨ੍ਹਾਂ ਲਾਪਰਵਾਹੀ ਵਰਤੀ, ਜੜ ਉਹਨਾਂ ਦੀ ਵੀ ਉਜੜ ਗਈ। ਨਾਲੇ ਮਾਰ ਕੇ ਬਈ ਚਮਕੀਲਾ ਫੇਰ ਕਿਹੜਾ ਦੁਨੀਆ ਸੁਧਰ ਗਈ। ਹਉ ਮਾਰ ਕੇ ਬਈ ਚਮਕੀਲਾ ਫੇਰ ਕਿਹੜਾ ਦੁਨੀਆ ਸੁਧਰ ਗਈ। ਉਹਨੇ ਨਨਕਾਣਾ ਗਾਇਆ ਬੜਾ ਦਰਦੀ, ਕੰਧ ਸਰਹੰਦ ਦੀ ਗਵਾਹੀ ਭਰਦੀ। ਗਾਇਆ ਤਲਵਾਰ ਮੈਂ ਕਲਗੀ ਧਰ ਦੀ, ਮੈਂ ਤਲਵਾਰ ਹਾਂ ਕਲਗੀ ਧਰ ਦੀ, ਫੇਰ ਜ਼ਹਿਰ ਕਾਹਤੋਂ ਉਗਲ ਗਈ। ਨਾਲੇ ਮਾਰ ਕੇ ਬਈ ਚਮਕੀਲਾ ਫੇਰ ਕਿਹੜਾ ਦੁਨੀਆ ਸੁਧਰ ਗਈ। ਨਾਲੇ ਮਾਰ ਕੇ ਬਈ ਚਮਕੀਲਾ ਫੇਰ ਕਿਹੜਾ ਦੁਨੀਆ ਸੁਧਰ ਗਈ। ਉਹਨੇ ਤਾਂ ਸਿਰਫ ਸੀਗਾ ਇੱਕ ਗਾਇਆ, ਅੱਜ ਤਾਂ ਜਾਂਦਾ ਨਗੇਜ ਵਿਖਾਇਆ। ਉਹਨੇ ਤਾਂ ਸਿਰਫ ਸੀਗਾ ਇੱਕ ਗਾਇਆ, ਅੱਜ ਤਾਂ ਜਾਂਦਾ ਨਗੇਜ ਵਿਖਾਇਆ। ਬਾਈ ਜਰਨੈਲ ਨੇ ਸੱਚ ਸੁਣਾਇਆ, ਬਾਈ ਜਰਨੈਲ ਨੇ ਸੱਚ ਸੁਣਾਇਆ, ਬੜਬਰ ਮਾੜੀ ਗੁਜ਼ਰ ਗਈ। ਹਉ ਮਾਰ ਕੇ ਬਈ ਚਮਕੀਲਾ ਫੇਰ ਕਿਹੜਾ ਦੁਨੀਆ ਸੁਧਰ ਗਈ। ਨਾਲੇ ਮਾਰ ਕੇ ਬਈ ਚਮਕੀਲਾ ਫੇਰ ਕਿਹੜਾ ਦੁਨੀਆ ਸੁਧਾਰ ਦਿੱਤੀ।
ਕਿਆ ਬਾਤ ਹੈ! ਇਹ ਜਰਨੈਲ ਜੀ ਆਪਣਾ ਲਿਖਿਆ ਹੈ?
ਹਾਂਜੀ, ਆਪ ਮੇਰੇ ਲਿਖਿਆ।
ਹੋਰ ਵੀ ਕੋਈ ਗੀਤ ਲਿਖੇ ਬਾਈ ਚਮਕੀਲੇ ਦੀ ਯਾਦ 'ਚ?
ਨਹੀਂ।
ਪਰ ਇਹ ਬਹੁਤ ਪਿਆਰਾ ਗੀਤ ਸੀ।
ਹਾਂਜੀ, ਕੱਲ ਆਹੀ ਗੀਤ ਹੀ ਲਿਖਿਆ ਜੀ।
ਠੀਕ, ਬਹੁਤ ਬਹੁਤ ਪਿਆਰਾ ਗੀਤ।
ਹਾਂ।
ਉਹ ਬੋਲੀ ਹੁਣ ਗਾਂਹ ਸੁਣਦੇ ਆ ਅੱਗੇ, ਪਹਿਲਾਂ ਥੋੜ੍ਹੀ ਗੱਲਬਾਤ ਵੀ ਕਰੀਏ ਬਾਈ ਦੇ ਨਾਲ। ਇਹ ਉਹਦਾ ਕੰਮ ਕੀ ਕਰਦੇ ਆ?
ਬਾਈ ਜੀ, ਅਸੀਂ ਠੇਕੇ ਲੈਨੇ ਆ, ਜਿਵੇਂ ਭਰਤ ਪਾਉਣ ਦੇ, ਪੁਰਾਣੇ ਮਕਾਨ ਤੋੜਨ ਦੇ, ਲੇਬਰ ਰੱਖੀ।
ਲੇਬਰ ਰੱਖੀ ਆ।
ਹਾਂਜੀ, ਹਾਂਜੀ। ਠੀਕ। ਅੱਜ ਦਾ ਟਾਈਮ ਇਹ ਹੈ।
ਕੋਈ ਗਾਉਣ ਦਾ ਜਿੱਦਾਂ ਤੁਸੀਂ ਵਧੀਆ ਗਾ ਲੈਂਦੇ ਆ, ਲਿਖਦੇ ਵੀ ਵਧੀਆ ਆ, ਕਦੀ ਯਾਰਾਂ ਦੋਸਤਾਂ 'ਚ ਮਹਿਫਲ ਲੱਗਦੀ ਏਦਾਂ, ਫਿਰ ਲਾਉਣੇ ਆ ਮਹਿਫਲ?
ਬਸ ਕਦੇ ਯਾਰ ਦੋਸਤ ਇਕੱਠੇ ਹੋ ਵੀ ਜਾਂਦੇ ਆ ਜੀ।
ਠੀਕ ਆ।
ਤੇ ਉਹ ਫਿਰ ਹੌਸਲਾ ਵੀ ਵਧਾਉਂਦੇ, ਯਾਰ ਵਧੀਆ ਲਿਖਿਆ ਬਾਈ ਤੂੰ। ਹਾਂ ਤਾਂ ਮੈਂ ਬਿਲਕੁਲ ਅਨਪੜ੍ਹ ਹੀ, ਪਰ ਕੋਈ ਕਿਰਪਾ ਮਾਲਕ ਦੀ, ਕੋਈ ਬਸ ਕੋਈ ਆ ਜਾਂਦਾ ਖਿਆਲ, ਕੋਈ ਆਈਡੀਆ ਆ ਜਾਂਦਾ, ਲਿਖ ਲੈਂਦੇ ਆ ਜੀ।
ਠੀਕ।
ਬੋਲੀਆਂ ਅਸੀਂ ਕਾਫੀ ਬੋਲੀਆਂ ਲਿਖੀਆਂ ਹੋਈਆਂ ਨੇ, ਜਿਹੜੀਆਂ ਵਿਆਹਾਂ ਸ਼ਾਦੀਆਂ ਦੇ ਵਿੱਚ ਪੈਂਦੀਆਂ ਨੇ।
ਠੀਕ ਹੈ।
ਜਿਹੜੀਆਂ ਮੋੜ ਵਾਲੀਆਂ ਬੋਲੀਆਂ ਹੁੰਦੀਆਂ ਨੇ। ਬਾਈ ਜੀ, ਮੈਨੂੰ ਇੱਕ ਨਾ ਵਿਆਹ ਦੇ ਵਿੱਚ ਲੇਡੀ ਨੇ ਬੋਲੀ ਪਾਈ ਸੀਗੀ, ਉਹ ਬੋਲੀ ਮੈਂ ਤੁਹਾਨੂੰ ਪਾ ਕੇ ਸੁਣਾਉਣਾ। ਉਹਦਾ ਫਿਰ ਮੈਂ ਮੋੜ ਦਿੱਤਾ ਸੀ। ਉਹਨਾਂ ਨੇ ਬੋਲੀ ਦੇ ਵਿੱਚ ਕਿਹਾ ਸੀ ਵੀ ਸਾਨੂੰ ਗਾਉਣ ਸੁਣਾ ਦਿਓ, ਤਾਂ ਉਹ ਅਸੀਂ ਪਹਿਲਾਂ ਲੇਡੀ ਦੀ ਬੋਲੀ ਜਿਹੜੀ ਪਾਈ ਸੀ ਉਹ ਪੇਸ਼ ਕਰਨ ਲੱਗੇ ਹਾਂ। ਉਸ ਤੋਂ ਬਾਅਦ ਜਿਹੜਾ ਅਸੀਂ ਮੋੜ ਦਿੱਤਾ ਉਹ ਤੁਹਾਨੂੰ ਪੇਸ਼ ਕਰਾਂਗੇ ਜੀ ਅਸੀਂ। ਵੇ ਗਾਉਣ ਵਾਲਿਆ ਗਾਉਣ ਸੁਣਾ ਦੇ, ਕੌਣ ਵੇਲੇ ਦੀਆਂ ਖੜੀਆਂ, ਖੜੀਆਂ ਖੜੀਆਂ ਦੇ ਪੱਟ ਫੁੱਲ ਜਾਂਦੇ, ਹੱਥਾਂ ਪੈਰਾਂ ਦੀਆਂ ਤਲੀਆਂ, ਰੂਪ ਪੰਜਾਬਣ ਦਾ, ਖੰਡ ਮਿਸਰੀ ਦੀਆਂ ਡਲੀਆਂ, ਰੂਪ ਪੰਜਾਬਣ ਦਾ, ਖੰਡ ਮਿਸਰੀ ਦੀਆਂ ਡਲੀਆਂ, ਰੂਪ ਪੰਜਾਬਣ ਦਾ। ਅੱਗੋਂ ਅਸੀਂ ਉਹਨੂੰ ਜਵਾਬ ਦਿੱਤਾ, ਹੋ ਰੜਕੇ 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 ਨੀ ਲੱਗੇ ਹੋਏ ਖਾੜੇ ਨੂੰ, ਲੋਕ ਵੇਖਦੇ ਕੋਠਿਆਂ ਤੇ ਚੜ੍ਹ ਕੇ, ਗਾਣਾ ਸੀਗਾ ਉਹ ਚੱਲਦਾ, ਗਾਣਾ ਸੀਗਾ ਉਹ ਚੱਲਦਾ ਨੀ ਜਿਹੜਾ ਟਕੂਏ ਤੇ ਟਕੂਆ ਖੜਕੇ ਗਾਉਣ ਚਮਕੀਲੇ ਦਾ। ਸੁਣ ਜਾ ਰਕਾਨੇ ਖੜ ਕੇ ਗਾਉਣ ਚਮਕੀਲੇ ਦਾ, ਸੁਣ ਜਾ ਰਕਾਨੇ ਖੜ ਕੇ ਗਾਉਣ ਚਮਕੀਲੇ ਦਾ।
ਕਿਆ ਬਾਤ ਹੈ ਬਾਈ, ਬਹੁਤ ਵਧੀਆ ਬਾਈ। ਲੋ ਵੀ ਦੋਸਤੋ, ਬਾਈ ਜਰਨੈਲ ਦੇ ਨਾਲ ਆਪਾਂ ਗੱਲ ਕੀਤੀ ਬਾਈ ਅਮਰ ਸਿੰਘ ਚਮਕੀਲੇ ਨੂੰ ਲੈ ਕੇ। ਇਹਨਾਂ ਨੇ ਦੱਸਿਆ ਕਿ ਬੇਸ਼ੱਕ ਇਹਨਾਂ ਨੇ ਬਾਈ ਚਮਕੀਲੇ ਨੂੰ ਕਦੀ ਵੇਖਿਆ ਨਹੀਂ, ਕੋਈ ਉਹਨਾਂ ਦਾ ਅਖਾੜਾ ਨਹੀਂ ਵੇਖਿਆ, ਫਿਰ ਵੀ ਬੜੀ ਮੁਹੱਬਤ ਕਰਦੇ ਆ ਇਹ ਬਾਈ ਚਮਕੀਲੇ ਨੂੰ।
ਹੁਣ ਆਪਾਂ ਬਾਈ ਅਮਰ ਸਿੰਘ ਚਮਕੀਲੇ ਦਾ ਕੋਈ ਗੀਤ ਇਹਨਾਂ ਦੇ ਕੋਲੋਂ ਸੁਣਾਂਗੇ ਤੇ ਇਜਾਜ਼ਤ ਲੈ ਲਵਾਂਗੇ ਫਿਰ। ਹਾਂਜੀ ਜਰਨੈਲ ਜੀ, ਕੋਈ ਗੀਤ ਸੁਣਾਓ ਬਾਈ ਚਮਕੀਲੇ ਦਾ ਜਿਹੜਾ ਸਭ ਤੋਂ ਜ਼ਿਆਦਾ ਵਧੀਆ ਲੱਗਦਾ ਤੁਹਾਨੂੰ।
ਬਹੁਤ ਮਕਬੂਲ ਗੀਤ ਹੋਇਆ ਸਰਦਾਰ ਚਮਕੀਲਾ ਜੀ ਦਾ, ਕੀ ਜ਼ੋਰ ਗਰੀਬਾਂ ਦਾ ਸੀ, ਉਹ ਸੁਣਾਉਣ ਲੱਗੇ ਤੁਹਾਨੂੰ ਜੀ।
ਠੀਕ ਹੈ ਜੀ।
ਕੀ ਜ਼ੋਰ ਗਰੀਬਾਂ ਦਾ, ਮਾਰ ਝਿੜਕ ਸੋਹਣਿਆ ਮੁੜ ਗਏ, ਸਾਡੀ ਕੱਖਾਂ ਦੀ ਕੁੱਲੀ ਤੇਰੇ ਹੱਥ ਵੱਡਿਆਂ ਘਰਾਂ ਨਾਲ ਜੁੜ ਗਏ। ਤਾਰ ਫਿਰ ਗਈ ਸੀਨੇ ਵੇ, ਤੈਂ ਗੱਲ ਹੱਸਦਿਆਂ ਹੱਸਦਿਆਂ ਕਹੀ, ਸੋਹਣਿਆ ਵਿਆਹ ਕਰਵਾ ਕੇ ਵੇ ਸਾਨੂੰ ਮਿਲਦਾ ਗਿਲਦਾ ਰਹੀਂ। ਹਾਏ ਵਿਆਹ ਕਰਵਾ ਕੇ ਵੇ ਸਾਨੂੰ ਮਿਲਦਾ ਗਿਲਦਾ ਰਹੀਂ। ਦੋ ਦਿਲ ਤਾਂ ਜੁੜ ਗਏ ਨੀ ਸੋਹਣੀਏ, ਨਹੀਂ ਜੁੜੀਆਂ ਤਕਦੀਰਾਂ। ਲੱਖਾਂ ਰਾਂਝੇ ਤੁਰ ਗਏ ਨੀ, ਇੱਥੇ ਰਹੇ ਨੇ ਬਿਲਕਦੀਆਂ ਹੀਰਾਂ। ਸੋਹਣੇ ਬਖਸ਼ਣ ਹਾਰੀਏ ਨੀ, ਸਹੁੰ ਤੇਰੀ ਢਹਿ ਗਈ ਢੇਰੀ। ਜਦੋਂ ਪਹਿਲੀ ਲਾਮ ਪੜ੍ਹੀ, ਹਾਏ ਨੀ ਭੁੱਬ ਨਿਕਲ ਗਈ ਮੇਰੀ। ਜਦੋਂ ਪਹਿਲੀ ਲਾਮ ਪੜ੍ਹੀ ਨੀ ਭੁੱਬ ਨਿਕਲ ਗਈ ਮੇਰੀ।
ਬਹੁਤ ਵਧੀਆ ਭਾਜੀ, ਬਹੁਤ ਵਧੀਆ। ਹੁਣ ਆਪਾਂ ਇਜਾਜ਼ਤ ਲੈ ਲੈਣੀ ਆ। ਹੁਣ ਆਪਾਂ ਬੋਲੀ ਇੱਕੋ ਦੁਬਾਰਾ ਸੁਣਨੀ ਆ ਬਸ।
ਹੋ ਰੜਕੇ ਰੜਕੇ ਰੜਕੇ, ਹੋ ਰੜਕੇ ਰੜਕੇ ਰੜਕੇ, ਲੱਗੇ ਹੋਏ ਖਾੜੇ ਨੂੰ ਲੋਕ ਵੇਖਦੇ ਕੋਠਿਆਂ ਤੇ ਚੜ੍ਹ ਕੇ ਨੀ ਗਾਣਾ ਸੀਗਾ ਉਹ ਚੱਲਦਾ, ਗਾਣਾ ਸੀਗਾ ਉਹ ਚੱਲਦਾ ਜਿਹੜਾ ਟਕੂਏ ਤੇ ਟਕੂਆ ਖੜ ਕੇ ਗਾਉਣ ਚਮਕੀਲੇ ਦਾ। ਸੁਣ ਜਾ ਰਕਾਨੇ ਖੜ ਕੇ ਗਾਉਣ ਚਮਕੀਲੇ ਦਾ, ਸੁਣ ਜਾ ਰਕਾਨੇ ਖੜ ਕੇ ਗਾਉਣ ਚਮਕੀਲੇ ਦਾ।